ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਵਾਗਤ ਕਰਦਾ ਆਪਣੇ YouTube channel 'ਤੇ। ਕੱਲ ਜਿਹੜੇ ਮਧਰੇ ਦੇ ਕਬੱਡੀ ਕੱਪ ਦੇ ਖਿਡਾਰੀਆਂ ਨੂੰ ਗਰਾਊਂਡ 'ਚ ਜਾਣ ਤੋਂ ਰੋਕਿਆ ਗਿਆ, ਉਹਦੇ ਬਾਰੇ ਦੇਖਦੇ ਹਾਂ। ਅੱਜ ਪਾਲੇ ਜਲਾਲਪੁਰੀਏ ਨੇ ਇੱਕ ਪੋਸਟ ਪਾਈ ਜਿਹਦੇ ਵਿੱਚ ਦੱਸਿਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਾਲਾ ਜਲਾਲਪੁਰ। ਬੀਤੇ ਕੱਲ ਜੋ ਮਧਰੇ ਗੁਰਦਾਸਪੁਰ ਵਿੱਚ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਕਬੱਡੀ ਕੱਪ ਦੇ ਸੁਰਖਪੁਰ ਟੀਮ ਦੇ ਕਬੱਡੀ ਖਿਡਾਰੀਆਂ ਨਾਲ ਹੋਇਆ, ਉਹ ਅਤਿਅੰਤ ਮੰਦਭਾਗਾ, ਨਿੰਦਣਯੋਗ ਤੇ ਮਾਂ ਖੇਡ ਕਬੱਡੀ ਦਾ ਘਾਣ ਆ। ਸਾਡੀ ਨਿਮਰ ਬੇਨਤੀ ਹੈ, ਕਬੱਡੀ ਨੂੰ ਕਬੱਡੀ ਹੀ ਰਹਿਣ ਦਿਓ ਕਿਰਪਾ ਕਰਕੇ। ਲੋਕਾਂ ਦੀ ਇਹ ਹਰਮਨ ਪਿਆਰੀ ਖੇਡ ਹੈ, ਇਸ ਦੀ ਉਜਾੜਨ ਦੀ ਇਹਨੂੰ ਕੋਸ਼ਿਸ਼ ਨਾ ਕਰੋ। ਅਸੀਂ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਇਹ ਸਭ ਕੌਣ ਤੇ ਕਿਸ ਦੇ ਇਸ਼ਾਰੇ 'ਤੇ ਕਰ ਰਿਹਾ। ਆਉਣ ਵਾਲੇ ਸਮਾਂ ਵਿੱਚ ਕਿਤੇ ਇਹ ਨਾ ਹੋਵੇ ਦੁਬਾਰਾ ਪੈਦਾ ਕੀਤੇ ਇਸ ਦਹਿਸ਼ਤ ਦੇ ਮਾਹੌਲ ਕਰਕੇ ਕਬੱਡੀ ਦੇ ਜਿਹੜੇ ਮੇਲੇ ਨੇ ਸੁੰਨੇ ਦੇਖਣ ਨੂੰ ਮਿਲਣ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਅਸੀਂ ਕਬੱਡੀ ਨੂੰ ਸਿਖਰਾਂ ਤੱਕ ਲੈ ਕੇ ਜਾਣ ਦੇ ਉਪਰਾਲੇ ਕਰੀਏ, ਨਾ ਕਿ ਕੱਲ ਵਾਂਗ ਇਸ ਖੇਡ ਦਾ ਅੰਤ ਤੇ ਵਿਨਾਸ਼ ਕਰਨ ਵੱਲ ਵਧੀਏ। ਧੰਨਵਾਦ।